ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਰੋਪਾਲ। ਭਰੋਪਾਲ ਪਿੰਡ ਦੋਸਤੋ ਤਹਿਸੀਲ ਅਟਾਰੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਹੈਗਾ। ਬਿਲਕੁਲ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ ਤੇ ਅਖੀਰਲਾ ਪਿੰਡ ਆ, ਠੀਕ ਹੈ ਜੀ। ਤੇ ਪੂਰੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲਾਂਗੇ, ਹੋਰ ਨਾਲ ਲੱਗਦੇ ਪਿੰਡ ਵੀ ਤੁਹਾਨੂੰ ਦੱਸ ਦਾਂਗੇ, ਜਿੱਦਾਂ ਕਿ ਨੌਸ਼ਹਿਰਾ ਢਾਲਾ ਵੀ ਥੋੜ੍ਹੀ ਦੂਰੀ ਹੈਗੀ ਆ। ਜੇਕਰ ਕੋਈ ਵੀਰ ਭਿੱਖੀਵਿੰਡ ਵਾਲੇ ਪਾਸਿਓਂ ਕੋਈ ਆਊਗਾ ਤੇ ਸੁਰ ਸਿੰਘ ਤੋਂ ਵੀ ਜਿਹੜੀ ਤੁਸੀਂ ਆ ਪਿੰਡ ਬਿਧੀ ਚੰਦ ਛੀਨਾ, ਨੌਸ਼ਹਿਰਾ ਢਾਲਾ ਜਿਹੜੇ ਰਸਤੇ ਵਿੱਚ ਪਿੰਡ ਆਉਂਦੇ ਆ ਦੋਸਤੋ, ਇਹ ਆ ਕ੍ਰੋਸ ਕਰਕੇ ਅੱਗੇ ਪਿੰਡ ਭਰੋਪਾਲ ਤੁਸੀਂ ਵਿਜ਼ਿਟ ਕਰ ਸਕਦੇ ਜੇ। ਝਬਾਲ ਤੋਂ ਆਉਂਦੇ ਹੋ ਤਾਂ ਫਿਰ ਵੀ ਜਿਹੜੀ ਦੋਸਤੋ ਵਿਜ਼ਿਟ ਜਿਹੜੀ ਆ ਤੁਸੀਂ ਰਾਜਾ ਤਾਲ, ਰਾਜਾ ਤਾਲ ਤੋਂ ਭੈਣੀ ਦੇ ਨਾਲ ਪਿੰਡ ਜਿਹੜਾ ਦੋਸਤੋ ਭਰੋਪਾਲ ਹੈਗਾ। ਸੋ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਹੋਰ ਵੀ ਸ਼ਾਰਟਕਟ ਕੋਈ ਰਸਤਾ ਹੋਇਆ ਤੇ ਉਹ ਵੀਰ ਪੂਰੀ ਇਨਫੋਰਮੇਸ਼ਨ ਦੇ ਦੂਗਾ, ਠੀਕ ਆ ਜੀ। ਤੇ ਬਿਲਕੁਲ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਆ ਤੇ ਬਿਲਕੁਲ ਬਾਰਡਰ ਵਾਲੀ ਤਾਰ ਨਾਲ ਲੱਗਦੀ ਆ ਇਸ ਪਿੰਡ ਦੇ, ਬਿਲਕੁਲ ਜਮਾਂ ਨਾਲ ਹੈਗੀ ਆ, ਠੀਕ ਆ ਜੀ। ਦੋ ਵਹਿੜਾਂ ਦਿਖਾਵਾਂਗੇ ਇਸ ਘਰੋਂ ਆਪਾਂ ਤੁਹਾਨੂੰ। ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਦਿਖਾ ਦਾਂਗੇ, ਠੀਕ ਹੈ ਜੀ। ਇੱਕ ਗੱਭਣ ਆ, ਤਿਆਰੀ ਦੇ ਉੱਤੇ ਆ, ਹਜੇ ਦਿਨ ਲੈਂਦੀ ਆ ਵੀ 8-10 ਦਿਨ ਲੈਂਦੀ ਆ। ਬਾਕੀ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਇੱਕ ਵਹਿੜ ਦਿਖਾ ਦਾਂਗੇ, ਚਵਾਈ ਵਿਖਾ ਦਾਂਗੇ ਇਸ ਵੀਡੀਓ ਦੇ ਵਿੱਚ ਤਸੱਲੀ ਦੇ ਨਾਲ, ਠੀਕ ਹੈ ਜੀ। ਰੇਟ ਪੜਤਾ ਪੁੱਛਿਆ ਜਾਊਗਾ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਉਹ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਤੇ ਪਹਿਲੀ ਵੀਡੀਓ ਆਪਣੀ ਜਿਹੜੀ ਦੋਸਤੋ ਅੱਜ ਇਸ ਘਰ ਤੋਂ, ਠੀਕ ਆ। ਤੇ ਆਜੋ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਜੀ? ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਵਧੀਆ ਵੀਰ ਜੀ।
ਹੋਰ ਤੁਸੀਂ ਸੁਣਾਓ? ਹਾਂਜੀ ਹਾਂਜੀ।
ਅੱਛਾ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਹਾਂਜੀ, ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਜੀ।
ਹਾਂਜੀ।
ਹਾਂਜੀ, ਪਿੰਡ ਭਰੋਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਟਾਰੀ।
ਹਾਂ, ਬਿਲਕੁਲ।
ਹਾਂਜੀ, ਮੋਬਾਈਲ ਨੰਬਰ ਹੈਗਾ ਇਹ 99155 29103।
ਹਾਂਜੀ, ਠੀਕ ਹੈ ਜੀ।
ਹਾਂਜੀ, ਇਸੇ 'ਤੇ WhatsApp ਚੱਲਦੀ ਆ ਅਤੇ ਇਸੇ 'ਤੇ ਕਾਲਿੰਗ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ, ਇੱਕ ਲੋਕੇਸ਼ਨ ਆਪਣੀ ਹੋ ਗਈ ਪਿੰਡ ਭਰੋਪਾਲ।
ਹਾਂਜੀ ਹਾਂਜੀ, ਪਿੰਡ ਭਰੋਪਾਲ ਜੀ।
ਭਰੋਪਾਲ ਦੇ ਨਾਲ ਲੱਗਦੇ ਪਿੰਡ ਇੱਧਰ ਦੇ ਵੀ ਦੱਸਣੇ ਆ ਤੇ ਪਾਕਿਸਤਾਨ ਵਾਲੇ ਪਿੰਡ ਵੀ ਨਾਲ ਜ਼ਰੂਰ ਦੱਸ ਦਿਓ, ਜਿਹੜੇ ਬਾਰਡਰ ਤੋਂ ਆਪਣੇ ਚੜ੍ਹਦੇ ਵਾਲੇ ਪਾਸੇ ਆ ਤੇ ਬਾਰਡਰ ਤੋਂ ਬਿਲਕੁਲ ਲਹਿੰਦੇ ਵਾਲੇ ਪਾਸੇ ਪਾਕਿਸਤਾਨ ਦੇ ਵੀ ਜ਼ਰੂਰ।
ਹਾਂਜੀ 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 ਹਾਂਜੀ। ਹਾਂਜੀ, ਆਪਣਾ ਪਿੰਡ ਭਰੋਪਾਲ, ਆਪਣੇ ਪਿੰਡ ਨੂੰ ਜਿਹੜੇ ਇੰਡੀਆ ਦੇ ਪਿੰਡ ਹੈਗੇ ਆ, ਲਾਗੇ ਆਪਣੇ ਦੌਕਾ ਵਾ, ਰਾਜਾ ਤਾਲ ਆ ਅਤੇ ਭੈਣੀ ਪਿੰਡ।
ਹਾਂਜੀ ਹਾਂਜੀ
ਹਾਂਜੀ, ਉੱਧਰੋਂ ਜੇ ਭਿੱਖੀਵਿੰਡ ਵਾਲੀ ਸਾਈਡ ਤੋਂ ਆਈਏ, ਫਿਰ ਆਪਣੇ ਮੇਨ ਨਾਲ ਲੱਗਦਾ ਨੌਸ਼ਹਿਰਾ ਢਾਲਾ।
ਹਾਂਜੀ, ਬਿਲਕੁਲ।
ਹਾਂਜੀ, ਸੁਰ ਸਿੰਘ ਵੀ ਆਪਾਂ ਨੂੰ ਨਜ਼ਦੀਕ ਆ, ਇੱਥੋਂ ਝਬਾਲ ਵੀ ਆਪਾਂ ਨੂੰ ਨਜ਼ਦੀਕ ਆ।
ਹੂੰ ਹੂੰ।
ਅਤੇ ਹੁਣ ਗੱਲ ਕਰੀਏ ਆਪਾਂ ਜੇ ਪਾਕਿਸਤਾਨ ਦੇ ਪਿੰਡਾਂ ਦੀ, ਹਾਂਜੀ, ਇੱਥੋਂ ਹੈਗਾ ਵਾ 16 ਕਿਲੋਮੀਟਰ ਲਾਹੌਰ ਜੇ।
ਹਾਂ। ਅੱਛਾ ਜੀ।
ਹਾਂਜੀ, ਇੱਕ ਇਹਦੇ ਨਾਲ ਨਾਲ ਜਿਹੜੇ ਪਿੰਡ ਆਪਣੇ ਲੱਗਦੇ ਆ, ਇੱਕ ਭੈਣੀ ਜੱਟਾਂ ਦੀ, ਭੈਣੀ ਮਟੂਆਂ ਦੀ, ਲਲਾਓ, ਘੁਰਕੀ, ਪੜਾਣਾ, ਜਿਹੜਾ ਇੱਧਰ ਪੜਾਣਾ ਪੈ ਜਾਂਦਾ ਵਾ ਨੌਸ਼ਹਿਰੇ ਢਾਲੇ ਲਾਗੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਦੁਆਰਾ ਉੱਥੇ ਪੁਰਾਣਾ।
ਹਾਂ ਹਾਂ ਹਾਂ।
ਹਾਂਜੀ, ਬਿਲਕੁਲ ਪਾਕਿਸਤਾਨ ਦੇ ਉੱਤੇ ਬੈਠੇ ਆ ਜੀ ਆਪਾਂ।
ਬਿਲਕੁਲ ਬਿਲਕੁਲ। ਤਾਂ ਮੈਂ ਡਾਕਟਰ ਸਾਹਿਬ ਤੁਹਾਨੂੰ ਕਹਿ ਰਿਹਾ ਸੀ, ਮੈਂ ਕਿਹਾ ਵੀ ਜੇ ਵਿਚਲਾ ਬਾਰਡਰ ਬੂਡਰ ਵਾਲਾ ਰੌਲਾ ਨਾ ਹੁੰਦਾ ਨਾ, ਤੇ ਆਪਾਂ ਆਏ ਤਾਂ ਅੱਜ ਇੱਥੇ ਕਿ ਨੇੜੇ ਸੀ, ਹੈਂ, ਫਿਰ ਚਲੇ ਜਾ ਕਰਨਾ ਸੀ ਨਾ, ਫਿਰ ਬਹੁਤੀਆਂ ਵੀਡੀਓ ਉੱਧਰ ਵੀ ਪਾਉਣੀਆਂ ਸੀਗੀਆਂ।
ਹਾਂਜੀ ਹਾਂਜੀ, ਫੇਰ ਤੇ ਆਪਾਂ ਪਾਕਿਸਤਾਨ ਹੀ ਚੱਲ ਜਾਇਆ ਕਰਨਾ ਸੀ ਲੈਣ ਤੇ। ਹਾਂਜੀ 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 ਹਾਂਜੀ
ਠੀਕ ਆ, ਬਹੁਤ ਕੁਝ ਵੇਖਣ ਨੂੰ, ਬਹੁਤ ਕੁਝ ਇੱਕ ਦੂਜੇ ਪਸ਼ੂ ਵਪਾਰ ਸਾਂਝਾ ਕਰਨ ਨੂੰ, ਉੱਧਰੋਂ ਬਰੀਡ ਨਸਲ ਲੈਣ ਨੂੰ ਚੰਗਾ ਸੋਹਣਾ।
ਹਾਂਜੀ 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 ਹਾਂਜੀ, ਉੱਧਰੋਂ ਨੀਲੀ ਰਾਵੀ ਦਾ ਬਹੁਤ ਇੱਧਰ ਹੈਗੀ ਬਰੀਡ ਅੱਛੀ ਆ।
ਹਾਂ ਬਿਲਕੁਲ ਜੀ, ਬਿਲਕੁਲ
ਹਾਂ, ਮਿਲਕਲ ਜੇ ਤਾਰਾਂ ਨਾ ਹੁੰਦੀਆਂ ਤੇ ਫਿਰ ਇੱਧਰ ਨੀਲੀ ਰਾਵੀ ਦਾ ਬਹੁਤ ਚੱਲਣਾ ਸੀ।
ਬਿਲਕੁਲ ਬਿਲਕੁਲ ਜੀ, ਬਹੁਤ ਚੰਗੇ ਚੰਗੇ ਖਾਸ ਪਸ਼ੂ ਆ।
ਹਾਂਜੀ ਹਾਂਜੀ, ਜਿਸ ਤਰ੍ਹਾਂ ਬਹੁਤ ਚੰਗੇ ਚੰਗੇ ਇੱਧਰ ਪਸ਼ੂ ਆ ਜੀ।
ਬਿਲਕੁਲ ਜੀ, ਬਿਲਕੁਲ ਤੇ ਬਿਲਕੁਲ।
ਹਾਂਜੀ ਹਾਂਜੀ, ਹੁਣ ਆਪਣੇ ਇੱਧਰ ਮੋਹਰਾ ਚੱਲਣ ਦੀ ਇਸ ਟਾਈਮ ਫਸਟ 'ਤੇ। ਜੇ ਮੰਨ ਲਓ ਉੱਧਰ ਇੱਧਰ ਬਾਰਡਰ ਤਾਰ ਨਾ ਹੁੰਦੀ, ਫਿਰ ਨੀਲੀ ਰਾਵੀ ਦਾ ਵੀ ਇੱਧਰ ਪੂਰਾ ਕੰਪੀਟੀਸ਼ਨ।
ਹਾਂਜੀ ਹਾਂਜੀ, ਕਿਉਂਕਿ ਅਕਸਰ ਆਪਾਂ ਕਹਿ ਦਿੰਦੇ ਆ ਵੀ ਜਦੋਂ ਨੀਲੀ ਰਾਵੀ ਦੀ ਮੱਝ ਵੇਖਦੇ ਆ ਵੀ ਇਹ ਪਾਕਿਸਤਾਨੀ ਬਲੱਡ ਲਾਈਨ ਦੀ, ਇਹ ਪਾਕਿਸਤਾਨੋਂ ਟੱਪ ਕੇ ਆਏ ਆ।
ਹਾਂ ਹਾਂਜੀ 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 ਹਾਂ ਹਾਂ
ਠੀਕ ਹੈ, ਇਹ ਚਲੋ ਅੱਜ ਪਸ਼ੂ ਜਦੋਂ ਵੰਡ ਤੋਂ ਬਾਅਦ ਦੀ ਗੱਲ ਕਰ ਲਈਏ, ਚਲੋ ਪਸ਼ੂ ਬਹੁਤੇ ਆਏ ਵੀ ਆ, ਚੰਗੇ ਚੰਗੇ ਮਾਲੀ ਆਪਣੇ ਇੱਧਰ ਆਏ ਆ, ਉਹਨਾਂ ਤੋਂ ਗਾਂਹ ਬਰੀਡ ਤੁਰਦੀ ਆ ਰਹੀ ਆ ਤੇ ਚੰਗੇ ਰਵੇ ਜਿਹੜੇ ਅੱਜ ਵੀ ਉਹ ਬਰਕਰਾਰ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਉਦੋਂ ਹਾਂਜੀ ਹਾਂਜੀ ਆਏ ਆਏ ਆ ਜੀ। ਹਾਂਜੀ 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 ਹਾਂਜੀ
ਪਰ ਕਿਤੇ ਨਾ ਕਿਤੇ ਉਹ ਵੀ ਫਲੇਵਰ ਆਪਾਂ ਨੂੰ ਵੇਖਣ 'ਚ ਜ਼ਰੂਰ ਮਿਲਣਾ ਸੀਗਾ, ਕੁਝ ਨਵੀਂ ਗੱਲਬਾਤ ਹੋਣੀ ਸੀਗੀ।
ਹਾਂਜੀ ਹਾਂਜੀ ਹਾਂਜੀ
ਚਲੋ ਕੋਈ ਨਹੀਂ, ਉਮੀਦ ਕਰਦੇ ਆ ਵਾਹਿਗੁਰੂ ਸੁੱਖ ਰੱਖੇ। ਤੇ ਅੱਛਾ ਡਾਕਟਰ ਸਾਹਿਬ, ਪਸ਼ੂ ਦੋ ਵਿਕਾਊ ਆ, ਇੱਕ ਵੈੜ ਸੂਈ ਹੈ ਤੇ ਇੱਕ ਗੱਭਣ
ਹਾਂਜੀ ਹਾਂਜੀ, ਦੋ ਆ ਜੀ। ਹਾਂਜੀ, ਆ ਸੂਈ ਅੱਜ ਚੌਥਾ ਦਿਨ ਜੇ ਸੂਈ ਨੂੰ, ਤੇ ਇਹਦੇ ਥੱਲੇ 14-15 ਕਿਲੋ ਬੋਲਾ ਰੈਡੀ ਜੇ, ਮਗਰ ਇਹਦੇ ਵੱਛੀ ਜੇ।
ਜੀ। ਠੀਕ ਹੈ ਜੀ। ਲਓ ਜੀ, ਇਹ ਪਹਿਲੇ ਨੰਬਰ ਤੇ ਦੋਸਤੋ ਆਪਾਂ ਇੱਥੋਂ ਸਟਾਰਟ ਕਰ ਲੈਂਦੇ ਆ।
ਹਾਂਜੀ
ਬਿਲਕੁਲ ਤਾਜ਼ੀ ਸੂਈ ਆ ਤੇ ਵੈੜ ਤੁਹਾਨੂੰ ਆਪਾਂ ਪੂਰੀ ਦਿਖਾਤੀ ਆ, ਇੱਕ ਵਾਰੀ ਪੂਰਾ ਸਟਰਕਚਰ ਤੁਹਾਨੂੰ ਦਿਖਾ ਦਾਂਗੇ।
ਹਾਂਜੀ,
ਠੀਕ ਆ, ਕ੍ਰੋਸ ਪਣ ਦੇ ਵਿੱਚ ਹੈਗੀ ਆ, ਕ੍ਰੋਸ ਅੰਗ ਦੇ ਵਿੱਚ ਆ, ਤਾਜ਼ੀ ਸੂਈ ਆ ਤੇ 14 ਕਿਲੋ ਹਾਜ਼ਰ ਜਿਹੜਾ ਬੌਲਾ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਠੰਡੀ ਸੀ ਇਹਨੂੰ ਚੌਥਾ ਦਿਨ ਜੀ।
ਚੌਥਾ ਦਿਨ ਆ।
ਹਾਂਜੀ ਹਾਂਜੀ, ਦੂਜਾ ਸੂਆ, ਮਗਰ ਵੱਛੀ ਜੇ।
ਆਪ ਸੂਆ ਦੂਜਾ ਜੀ। ਠੀਕ ਆ, ਮਗਰ ਵੱਛੀ ਆ ਤੇ ਵੱਛੀ ਵੀ ਤੁਹਾਨੂੰ ਇੱਕ ਵਾਰੀ ਆਪਾਂ ਜ਼ਰੂਰ ਦਿਖਾਉਣੇ, ਪਿਓਰ ਬਰੀਡ ਦੇ ਵਿੱਚ ਆ, ਕਰੋ ਚੈੱਕ ਜੀ। ਠੀਕ ਆ, ਮਗਰ ਵੱਛੀ ਬਹੁਤ ਸੋਹਣੀ ਆ, ਨਾੜੂ ਬੱਚੇ ਦੇ ਨਾਲ ਆ, ਚੌਥਾ ਦਿਨ ਆ, 14 ਕਿਲੋ ਦੁੱਧ ਹਾਜ਼ਰ, ਬੌਲਾ ਹਾਜ਼ਰ ਆ ਸੌਰੀ। ਠੀਕ ਹੈ ਜੀ, ਚੌਥੇ ਦਿਨ ਦੇ ਵਿੱਚ ਆ। ਠੀਕ ਆ, ਬਾਕੀ ਡਾਕਟਰ ਸਾਹਿਬ ਚਵਾਈ ਇਹਦੀ ਕਿਵੇਂ ਦੀ ਆ?
ਬਿਲਕੁਲ ਇੱਕ ਨੰਬਰ ਜੀ, ਪੋਲਾ ਚਵਾ ਆ ਜੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਆ।
ਆ ਠੀਕ ਹੈ ਜੀ,
ਗਾੜ ਨਾ ਗਾੜ ਆ, ਪਛਾੜ ਨਾ ਪਛਾੜ ਆ ਜੀ।
ਠੀਕ ਹੈ ਜੀ। ਸੋ ਬਾਕੀ ਆਪਾਂ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ ਸਾਰਾ ਕੁਝ।
ਹਾਂਜੀ ਹਾਂਜੀ, ਹਾਂ, ਆਪਾਂ ਚਵਾਈ ਕਰਕੇ ਵਿਖਾਵਾਂਗੇ ਲਾਈਵ।
ਤੇ ਜੀ ਖੋਲ ਕੇ ਤੋਰ ਦਈਏ ਜੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਵਿੱਥੀ ਕਾਫੀ ਸੋਹਣੀ ਆ ਦੋਸਤੋ। ਠੀਕ ਆ, ਵਿੱਥੀ ਤੁਸੀਂ ਆਪ ਦੇਖ ਲਓ। ਠੀਕ ਆ, ਇੱਕ ਹੁੰਦਾ ਵੀ ਇਕੱਲੀ ਕਹਿਤੀ ਗੱਲ, ਤੇ ਵਿੱਥੀ ਸੋਹਣੀ ਆ। ਠੀਕ ਆ ਜੀ, 5-5 ਉਂਗਲਾਂ ਦੀ, 5-5 ਇੰਚੀ, 6-6 ਇੰਚੀ ਜਿਹੜੀ ਵਿੱਥੀ ਆ, ਸਪੇਸ ਸੋਹਣੀ ਆ। ਬਾਕੀ ਦੁੱਧ ਦੀ ਚੰਗੀ ਉਮੀਦ ਕਰ ਸਕਦੇ ਆ, ਕਿਉਂਕਿ ਸਟਾਰਟਿੰਗ ਜਿਹੜਾ ਇਸ ਵੈੜ ਨੇ ਕੀਤੀ ਵਧੀਆ, ਤਕਰੀਬਨ 14 ਕੁ ਲੀਟਰ ਜਿਹੜਾ ਬੌਲਾ ਅੱਜ ਚੌਥੇ ਦਿਨ ਦੇ ਵਿੱਚ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਠੀਕ ਆ ਜੀ। ਸੋ ਬੱਚਾ ਵੇਖ ਸਕਦੇ ਤੁਸੀਂ, ਮਗਰ ਬੱਚੀ ਵੀ ਚੰਗੀ ਆ ਤੇ ਚੰਗੇ ਸੋਹਣੇ ਮਿਲਕ ਦੀ ਆਸ ਕਰਦੇ ਆ। ਜਿਹੜਾ ਵੀਰ ਕੋਈ ਟਿਕਾ ਕੇ ਸੇਵਾ ਕਰੂਗਾ, ਦੁੱਧ ਚੰਗਾ ਲੈ ਲਓਗੇ, ਕਿਉਂਕਿ ਹਵਾਨੇ ਦੀ ਦਿੱਖ ਚੰਗੀ ਹੈ। ਠੀਕ ਹੈ, ਚੌਰਸ ਲੇਵਾ ਅੱਗੇ ਨੂੰ ਵੀ ਆ ਤੇ ਬੈਕ ਸਾਈਡ ਨੂੰ ਵੀ ਜਿਹੜਾ। ਬਾਕੀ ਚਵਾਈ ਦਾ ਟਾਈਮ ਹੋਇਆ ਖੜਾ। ਠੀਕ ਹੈ ਜੀ, ਚਵਾਈ ਬਿਲਕੁਲ ਜਿੱਦਾਂ ਕਿ ਬਿਲਕੁਲ 5:30 6 ਵਜੇ ਬਿਲਕੁਲ ਜਿਹੜਾ ਸਮਾਂ ਹੋ ਰਿਹਾ ਸ਼ਾਮ ਦਾ।
ਇਹ ਚਵਾਈ ਵੀ ਤਕਰੀਬਨ ਡਾਕਟਰ ਸਾਹਿਬ ਬਿਲਕੁਲ ਟਾਈਮ ਟੂ ਟਾਈਮ ਕਿੰਨੇ ਟਾਈਮ ਤੇ ਕਰਦੇ ਜੀ?
ਹਾਂਜੀ, ਆਪਣੀ ਆ ਜੀ 6 ਤੋਂ 6 ਦੀ ਚਵਾਈ ਜੀ।
ਠੀਕ ਹੈ ਜੀ।
ਹਾਂਜੀ, ਸਵੇਰ 6 ਸ਼ਾਮ 6 ਜੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ ਕੀ ਕਰਾਂਗੇ ਆਪਾਂ ਵੈੜ ਦਾ ਜੀ?
ਮੁੱਲ ਵੀ ਜੀ ਕਰਨ ਨੂੰ ਬਾਜ਼ਾਰ ਦੇ ਹਿਸਾਬ ਨਾਲ ਜਿੱਦਾਂ ਬਾਜ਼ਾਰ ਆ, ਮੁੱਲ 55 ਵੀ ਕਰ ਲਾਂਗੇ, 50 ਵੀ ਕਰ ਲਾਂਗੇ।
ਜੀ।
ਬਾਕੀ ਹਾਂ ਨਾ ਵੀ ਜੀ ਆਪਾਂ ਇਹਦੇ ਵਿੱਚੋਂ 48,000 ਦੀ ਦੇ ਦਾਂਗੇ।
48,000 ਤੇ।
ਹਾਂਜੀ, ਬਾਕੀ ਉਹ 'ਚੋਂ ਵੀ ਮਾਨਤਾਨ ਕਰਾਂਗੇ ਆਈ ਗਏ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ
ਬਾਕੀ ਵਛੀ 16-17 ਕਿਲੋ ਦੁੱਧ ਭਰੂਗਾ ਜੇ, ਚੌਥਾ ਦਿਨ ਹੈ ਸੂਈ ਨੂੰ ਹੋ ਗਿਆ।
ਹੂੰ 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 ਹੂੰ
ਹਾਂਜੀ, 14-15 ਕਿਲੋ ਬੋਲਾ ਥੱਲੇ ਰੈਡੀ ਆ।
ਜੀ,
ਬੋਲਾ ਲਾ ਲਓ, ਦੁੱਧ ਲਾ ਲਓ, ਹੁਣ ਚੌਥਾ ਦਿਨ ਹੋ ਗਿਆ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਬਾਕੀ
ਸੋ ਬਾਕੀ ਇੱਕ ਵਾਰੀ ਬਹਿਣੀ ਵਾਲੇ ਪਾਸੇ ਥਣ ਮੈਂ ਤੁਹਾਨੂੰ ਜ਼ਰੂਰ ਇੱਕ ਵਾਰੀ ਦਿਖਾ ਦੇਣਾ ਤਸੱਲੀ ਨਾਲ, ਤੇ ਪਸੰਦ ਆਊਗੀ, ਵਹਿੜ ਚੰਗੀ ਹੈ ਦੋਸਤੋ, ਠੀਕ ਹੈ ਜੀ। ਤੇ ਆਹ ਚਵਾਈ ਕੁਝ ਇਸ ਤਰ੍ਹਾਂ ਦੀ ਹੋਊਗੀ, ਬਾਕੀ ਆਪਾਂ ਬੱਚਾ ਲਾ ਕੇ ਤੁਹਾਨੂੰ ਤਸੱਲੀ ਨਾਲ ਜਿਹੜੀ ਆ ਪੂਰੀ ਚਵਾਈ ਕਰਵਾ ਦਾਂਗੇ, ਠੀਕ ਆ। ਤੇ ਮੁੱਲ ਜਿਹੜਾ 48,000 ਵੀਰ ਨੇ ਕਿਹਾ, ਠੀਕ ਆ ਜੀ, 48,000 ਆ। ਸੋ ਮੌਕੇ ਤੇ ਕੋਈ ਛੋਟ ਛੱਪਾ ਮਾਨਤਾਨ ਜਿਹੜਾ ਦੋਸਤੋ ਹਰ ਵਾਰ ਉਹ ਜ਼ਰੂਰ ਕੀਤਾ ਜਾਂਦਾ, ਠੀਕ ਹੈ। ਠੀਕ ਹੈ ਜੀ। ਅੱਛਾ, ਬਾਕੀ ਮਾਨਤਾਨ ਵੀਰ ਜੀ ਹੋ ਜੂ ਹਨਾ?
ਹਾਂਜੀ, ਬਾਕੀ ਮੌਕੇ ਤੇ ਆਇਆ ਗਿਆ ਦਾ ਵੀਰ ਦਾ ਮਾਨਤਾਨ ਕਰਾਂਗੇ ਜੀ ਫੁੱਲ।
ਹੂੰ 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 ਬਿਲਕੁਲ ਠੀਕ ਆ ਜੀ।
ਹਾਂਜੀ।
ਸੋ ਇਸ ਤੋਂ ਬਾਅਦ ਅਗਲੀ ਜਿਹੜੀ ਇਹ ਵਹਿੜ ਆਪਣੇ ਕੋਲ ਜੀ
ਹਾਂਜੀ, ਗੱਬਣ ਵਛੀ ਹੈ ਜੀ, ਪਹਿਲਾ ਸੂਆ, ਚਾਰ ਦੰਦ।
ਚੌਗੀ ਹੈ ਜੀ।
ਹਾਂਜੀ, ਪਹਿਲਾ ਸੂਆ, ਚਾਰ ਦੰਦ, ਠੰਡੀ ਸੀਲ ਫੁੱਲ ਹੈ।
ਲਓ ਜੀ, ਪਲੂਣ ਵੱਛੀ ਦੋਸਤੋ, ਪਹਿਲਣ ਨੇ ਇਸ ਵੱਛੀ ਨੇ ਸੂਣਾ, ਠੀਕ ਆ ਜੀ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਜਿੱਡੀਆਂ ਆਪਾਂ ਨਾਰਮਲ HF ਵਹਿੜਾਂ ਦੇਖਦੇ ਹਾਂ, ਠੀਕ ਹੈ ਜੀ। ਸੋ ਜਾਤ ਪਾਤ ਆ, ਬਰੀਡ ਹੈ, ਉਹ ਪੂਰੀ ਤੁਸੀਂ ਜਿਹੜੀ ਆ ਵੀਡੀਓ ਦੇ ਵਿੱਚ ਦੇਖ ਲਓ। ਥਣ ਥੁਣ ਠੀਕ ਆ, ਮੁੱਠੀ ਹੈ, ਠੀਕ ਆ। ਦਿਨ ਹਜੇ ਲੈ ਜੂਗੀ ਕਿੰਨੇ ਕੁ?
ਹਾਂਜੀ ਵੀਰ ਜੀ, 10 ਦਿਨ ਲਾਏ ਨੇ ਜੀ ਨੇ ਵਛੀ ਨੇ।
ਕੱਢ ਜੂ ਘੱਟੋ ਘੱਟ ਕੱਢ ਜੂ 10 ਦਿਨ।
ਹਾਂਜੀ, ਕੱਢ ਜੂਗੀ, 12 ਵੀ ਲੈ ਜਾ ਸਕਦੀ ਹੈ ਜੀ।
ਹਾਂ,
ਹਾਂਜੀ, ਬਾਕੀ ਬਣੂ ਬਣੂ ਫੁੱਲ ਵਛੀ, ਵਛੀ 20 ਪਲੱਸ ਦੀ ਵਛੀ ਦੀ ਗਾਰੰਟੀ ਆਈ ਜੀ।
ਪਹਿਲਣ ਦੀ ਹੈ ਨਾ ਇੱਥੇ।
ਹਾਂਜੀ, ਫਾਰਮ 'ਚ ਵਛੀ ਲਈ ਆਪਾਂ ਜੀ। ਹਾਂਜੀ, ਹਾਂ,
ਬਿਲਕੁਲ ਜੀ, ਕੋਈ ਸ਼ੱਕ ਨਹੀਂਗਾ। ਹਾਈਟ ਸੋਹਣੀ ਆ, ਜੰਮੀ ਪਲੀ ਪੂਰੀ ਆ। ਸੋ ਕੱਦ ਕਾਠ ਵੀ ਜਿਹੜਾ ਦੋਸਤੋ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਲੇਵਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਲੜ ਲੁੜ ਕਾਫੀ ਆ, ਢਿੱਲ ਕਾਫੀ ਜ਼ਿਆਦੀ ਆ।
ਆਇਆ ਢਿੱਲਾਂ ਢੋਲਾਂ ਫੁੱਲ ਆ ਜੀ ਅਜੇ।
ਆਹ ਦੇਖੋ ਜੀ, ਠੀਕ ਆ, ਢਿੱਲ ਕਾਫੀ ਆ, ਸੋਹਣੇ ਲੇਵੇ ਦੀ, ਸੋਹਣੇ ਹਵਾਨੇ ਦੀ ਉਮੀਦ ਕਰ ਸਕਦੇ ਹਾਂ ਆਪਾਂ ਇਸ ਵੱਛੀ ਤੋਂ, ਇਸ ਵੈੜ ਤੋਂ। ਬਿਲਕੁਲ ਬਲੈਕ ਰੰਗ ਆ, ਕੰਬੀਨੇਸ਼ਨ ਥੋੜਾ ਜਿਹਾ ਤੁਸੀਂ ਵੇਖੋਗੇ ਥੱਲੇ ਵਾਈਟ ਹਵਾਨੇ ਵਾਲੇ ਪਾਸੇ ਥੋੜਾ, ਪੇਟ ਵਾਲੇ ਪਾਸੇ ਥੱਲਿਓਂ ਵਾਈਟ ਹੈਗਾ, ਬਾਕੀ ਓਵਰਆਲ ਜਿੰਨੀ ਸਾਰੀ ਬਲੈਕ ਆ, ਠੀਕ ਆ। ਤੇ ਇਹਦਾ ਵੀਰ ਜੀ ਲੈਣ ਦੇਣ ਫਿਰ ਕੀ ਕਰਾਂਗੇ ਮੁੱਲ?
ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਇਹਦਾ 75 ਕਰ ਲਈਏ, 70 ਕਰ ਲਈਏ, ਵਛੀ ਵਿਕਦੀ ਆ ਜੀ।
ਅੱਛਾ ਜੀ, ਬਿਲਕੁਲ।
ਬਾਕੀ ਜਿਹਦੇ ਜੇ ਹੁਣ ਦਾ ਜਿਹੜਾ ਇਹਦਾ ਕਰ ਪਾਵਾਂਗੇ ਆਪਾਂ ਰੇਟ ਵੀਰ ਜੀ 65,000 ਦੇ ਵਿੱਚੋਂ ਮਾਨਤਾਨ ਕਰਾਂਗੇ।
65 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਆਏ ਗਏ ਵੀਰ ਦਾ ਕਿਸੇ ਦਾ ਮਾਨਤਾਨ ਕਰਾਂਗੇ।
ਕਰ ਦਿਓ ਖੁੱਲਾ ਹੈ ਜੀ, ਵੀ ਪਹਿਲੀ ਵੀਡੀਓ ਆਪਣੀ ਪੂਰਾ ਮਾਨਤਨ।
ਹਾਂਜੀ, ਖੁੱਲ੍ਹਾ ਕਰਾਂਗੇ, ਖੁੱਲ੍ਹਾ ਜੀ। ਹਾਂਜੀ ਹਾਂਜੀ, ਖੁੱਲ੍ਹਾ ਕਰਾਂਗੇ ਮਾਨਤਾਨ ਜੀ।
ਹਾਂ ਬਿਲਕੁਲ ਜੀ।
ਬਾਕੀ ਜੇ ਬਾਜ਼ਾਰ ਦੇ ਹਿਸਾਬ ਨਾਲ ਚੱਲੀਏ ਤੇ ਫਿਰ ਤੇ ਵੱਛੀ 75 ਦੀ ਵਿਕਦੀ, 70 ਦੀ ਵਿਕਦੀ ਆ। ਬਾਕੀ ਜੇ ਅਜੇ ਤੇ ਚਲੋ ਕੱਚੀ ਆ, ਦਿਨ 10 ਲੈਂਦੀ ਆ, ਤੇ ਜੇ ਪੂਰੀ ਆਪਾਂ ਤਿਆਰੀ ਤੇ ਕਰਾਂਗੇ ਫਿਰ ਉਹਦਾ ਰੇਟ ਹੋਰ ਹੋਊਗਾ ਜੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਖੋਲ ਕੇ ਦਿਖਾਈਏ। ਸੋ ਵੈੜ ਦੋਸਤੋ ਚੰਗੀ ਆ, ਗਾਂ ਰੁੱਤ ਜਿੱਦਾਂ ਆਪਾਂ ਦੇਖਦੇ ਵੀ ਮੌਸਮ ਠੰਡਾ ਤੇ ਰੁੱਤ ਬਿਲਕੁਲ ਜਿਹੜੀ ਦੋਸਤੋ ਆ ਗਈ ਆ ਵੈੜਾਂ ਦੀ, ਠੀਕ ਆ। ਉਸ ਅਕੋਰਡਿੰਗ ਵੀ ਤੁਸੀਂ ਪਸ਼ੂ ਖਰੀਦੋਗੇ ਤੇ ਬੈਨੀਫੀਸ਼ੀਅਲ ਹੈਗਾ ਤੁਹਾਡੇ ਲਈ ਸਾਰਿਆਂ ਲਈ, ਠੀਕ ਆ ਜੀ। ਬਾਕੀ ਥਣ ਥੁਣ ਵਧੀਆ, ਜਿੱਦਾਂ ਕਿ ਪਹਿਲਣ ਵੱਛੀ ਸੂਣ ਜਾ ਰਹੀ ਆ, ਮੂੰਹੋਂ ਚਾਰ ਦੰਦ, ਠੀਕ ਆ ਜੀ। ਠੀਕ ਆ ਜੀ। ਤੇ ਬਾਕੀ ਵੀਰ ਜੀ 65,000 ਦੇ ਵਿੱਚੋਂ ਮਾਨਤਨ ਹੋ ਜੂ, ਹਨਾ?
ਹਾਂਜੀ ਹਾਂਜੀ, ਆਏ ਗਿਆ ਤਾਂ ਵੀਰ ਜੀ ਮਾਨਤਾਨ ਕਰਾਂਗੇ ਜੀ, ਫੁੱਲ ਫੁੱਲ ਬੜਾ ਫੁੱਲ ਕਰਾਂਗੇ ਜੀ।
ਠੀਕ ਆ ਜੀ, ਠੀਕ ਆ। ਇਸੇ ਤਰ੍ਹਾਂ ਪਸ਼ੂ ਆਪਣੇ ਕੋਲ ਜ਼ਿਆਦਾ ਫਿਰ ਵਹਿੜਾਂ ਦੇ ਵਿੱਚ ਹੀ ਲਿਆਉਂਦੇ ਆ, ਵਹਿੜਾਂ ਹੀ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ, ਵਹਿੜਾਂ ਹੀ ਆਉਂਦੀਆਂ ਜੀ ਜ਼ਿਆਦਾ, ਜਰਸੀ HF ਦਾ ਹੀ ਹੁਣ ਆਪਣਾ ਜ਼ਿਆਦਾ ਹੈ ਜੀ।
ਠੀਕ ਆ ਜੀ,
ਹਾਂਜੀ, ਪਹਿਲਾਂ ਮੱਝਾਂ ਦਾ ਕਰਾਂਗੇ, ਮੱਝਾਂ ਦਾ 2-4 ਮਹੀਨੇ ਖਲੋ ਕੇ ਕਰਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਗਾਈਂ ਦਾ ਜ਼ਿਆਦਾ ਜੀ। ਹਾਂਜੀ ਹਾਂਜੀ।
ਬਾਕੀ ਅੱਗੇ ਰੁੱਤ ਵੀ ਚੰਗੀ ਹੈ, ਠੰਡਾ ਮੌਸਮ ਆ ਜਾਣਾ ਜੀ।
ਹਾਂਜੀ ਹਾਂਜੀ, ਰੁੱਤ ਚੰਗੀ ਆ ਜੀ।
ਤੇ ਬਿਲਕੁਲ।
ਬਾਕੀ ਇਹ ਵੱਛੀ 20 ਕਿਲੋ ਤੋਂ ਪਲੱਸ ਹੀ ਜਾਊਗੀ, 30 ਵੀ ਦੇ ਸਕਦੀ ਆ ਜੇ ਕੋਈ ਚੰਗਾ ਸਾਂਭ ਵਾਲਾ ਹੋਊਗਾ ਬੰਦਾ ਤੇ।
ਹਾਂਜੀ, ਹਾਂ ਹਾਂ।
ਹਾਂਜੀ
ਚਲੋ ਪਹਿਲਣ ਵੱਛੀ ਨੇ ਸੂਣਾ ਵੀ ਘੱਟੋ ਘੱਟ ਵੀ ਜ਼ਿਆਦਾ ਹੀ ਤੇ ਆਪਾਂ ਘੱਟੋ ਘੱਟ 18-20 ਦੀ ਉਮੀਦ ਕਰ ਸਕਦੇ ਹਾਂ।
ਹਾਂ, 20 ਨਹੀਂ ਨਹੀਂ, ਗਰੰਟੀ ਬੰਦਿਆਂ ਨੇ 20 ਪਲੱਸ ਦੀ ਦਿੱਤੀ ਆ ਜੀ।
ਹਾਂ, ਠੀਕ ਹੈ ਜੀ,
ਹਾਂਜੀ, 20 ਪਲੱਸ ਹੀ ਵੱਛੀ ਜਾਊਗੀ। ਫਾਰਮ 'ਚ ਵੱਛੀ ਲਈ, ਚਾਰ ਦੰਦ ਵੱਛੀ ਆ ਜੀ।
ਬਿਲਕੁਲ ਬਿਲਕੁਲ।
ਹਾਂਜੀ, ਪਹਿਲਾ ਸੂਆ ਸੂਣੀ ਹੈ।
ਤੇ ਠੀਕ ਹੈ ਜੀ। ਬਾਕੀ ਦੋਸਤੋ ਇਹ ਵੱਛੀ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਬਾਕੀ ਥਣ ਤੁਹਾਨੂੰ ਪੂਰਾ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਤੇ ਸੰਪਰਕ ਨੰਬਰ ਓਨਰ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਜਿੱਦਾਂ ਪਹਿਲਾਂ ਵੱਛੀ ਥਣ ਬਹੁਤ ਸੋਹਣਾ, ਹਨਾ।
ਹਾਂਜੀ ਹਾਂਜੀ, ਆ ਕਈਆਂ ਨਹੀਂ ਤਾਂ ਕਈ ਥਣ ਏਦਾਂ ਕੱਢਦੀਆਂ ਨੇ, ਵੇਖੋ ਕਿੱਡਾ ਲੰਮਾ ਥਣ ਆ ਜੀ।
ਆਹ ਲਓ ਜੀ, ਤੇ ਇੱਕ ਨੰਬਰ ਆਪਣੇ ਫਿਰ ਬੋਲ ਦਈਏ ਜੀ।
ਹਾਂਜੀ ਵੀਰ ਜੀ, ਆਪਣਾ ਨੰਬਰ ਹੈਗਾ 99155 29103।
ਹਾਂਜੀ, ਠੀਕ ਹੈ ਜੀ,
ਹਾਂਜੀ, ਇਸੇ 'ਤੇ WhatsApp ਚੱਲਦੀ ਹੈ ਤੇ ਇਸੇ 'ਤੇ ਕਾਲਿੰਗ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਡਾਕਟਰ ਸਾਹਿਬ ਪਿੰਡ ਭਰੋਪਾਲ ਤੋਂ, ਠੀਕ ਹੈ ਜੀ। ਤੇ ਬਿਲਕੁਲ ਤੁਸੀਂ ਘਰ ਵਿਜ਼ਿਟ ਕਰਕੇ ਦੋਸਤੋ ਤਸੱਲੀ ਕਰ ਸਕਦੇ ਜੇ ਦਿਖਾਏ ਗਏ ਪਸ਼ੂਆਂ ਦੀ। ਇੱਕ ਬਿਲਕੁਲ ਜਿਹੜੀ ਵਹਿੜ ਤੁਹਾਨੂੰ ਦਿਖਾਈ ਆ ਗੱਬਣ, ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ। ਬਾਕੀ ਵੀਡੀਓ ਦੇ ਵਿੱਚ ਤੁਸੀਂ ਚਵਾਈ ਦੇਖ ਲਈ ਆ, ਤਸੱਲੀ ਨਾਲ ਚਵਾਈ ਦੇਖ ਲਿਓ, ਇੱਕ ਵਾਰੀ ਦੋ ਵਾਰੀ ਦੇਖ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।